I do see you. Thank you. ਗੀ ਗਨਤੀਆਂ ਵਡੇ ਸਰਪੰਚਾਂ ਦੀਆਂ ਗਨਤੀਆਂ ਵਡੇ ਸਰਪੰਚਾਂ ਦੇ ਰੇਗਾ ਮੇਰੇ ਦਾਤੂ ਕਰ ਦੂੰ ਮਗਰ ਰੇਗਾ ਮੇਰੇ ਵਿੱਚ ਜਾਦੂ ਕਰ ਦੂੰਗੀ ਪੰਜੇ ਚੋਲੇ ਚੇਨੇ ਚੇਨੇ ਪਿੱਤੇ ਆਪਣਾ ਦੇ ਬਾਬਲਾ ਪਾਣੀ ਦੇ ਨਾਜ ਵਿੱਚ ਕੇ ਸਿੱਦੇ ਆਪਣਾ बाप भावे गई ना दाज बिच देने छेने छेने बीते अपना बचिए नाले गाऊंगा बिच बीते अपू Oh my God. Oh my God. ਤਨ ਬਾਬਾ ਪਾਈ ਮੂਰਤਾ ਸਰਵ ਜੀ ਦਾ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਹੈ ਜਿੱਤੇ ਵਿੱਚ ਸਾਡਾ ਸਾਰਾ ਪਿੰਡ ਸ਼ਾਇਲੀ ਨੇੜੇ-ਜੜੇ ਦੇ ਪਿੰਡ ਸਰਦਾ ਪੂਰਬਕ ਮੱਥਾ ਦੇਖਦੇ ਨੇ ਬਾਬਾ ਪਾਈ ਬੂਣ ਚੰਦ ਜੀ ਨੇ ਕਿਸੇ ਦਿਨ ਆਪਣੇ ਪਿੰਡ ਦੀ ਮੋੜੀ ਗੱਡੀ ਦੀ ਜਿਹਦੇ ਨਾਲ ਸਾਡਾ ਨਗਰ ਵਸਿਆ ਅੱਜ ਬਾਬਾ ਭਾਈ ਮੂਲचंद ਦੀ ਕਿਰਪਾ ਨਾਲ ਸਾਡਾ ਨਗਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਜਾ ਰਿਹਾ ਹੈ ਅਸੀਂ ਹੋਰ ਵੀ ਬਾਬਾ ਭਾਈ ਮੂਲचंद ਜੀ ਦੇ ਚਰਨਾਂ ਚ ਅਰਦਾਸ ਕਰਦੇ ਆਂ ਵੀ ਸਾਡਾ ਪਿੰਡ ਇਸ ਤੋਂ ਵੀ ਜ਼ਿਆਦਾ ਤਰੱਕੀ ਕਰੇ ਸਾਡੇ ਪਿੰਡ ਦੇ ਬੱਚੇ ਪੜ ਕੇ ਅਫਸਰ ਬਣਨ ਖੇਡਾਂ ਚ ਮੱਲਾ ਮਾਰ ਕੇ ਵਧੀਆ ਖੇਡਿਆਰੀ ਬਣ ਤਾਂ ਜੋ ਪਿੰਡ ਦਾ ਰੋਸ਼ਨ ਨਾ ਰੋਸ਼ਨ ਕਰ ਸਕਣਾ ਅੱਜ ਅਸੀਂ ਪੰਚਾਇਤ ਵੱਲੋਂ ਲਾਸਟ ਦਿਨੀਆਂ ਦਾ ਸਾਡੇ ਭਾਈ ਮੂਲचंद ਜੀ ਦੇ ਮੇਲੇ ਤੇ ਲਾਸਟ ਦਿਨ ਹੁੰਦਾ ਹੈ ਸੱਤ ਦਿਨ ਸਾਡੇ ਤਿੰयां ਲੱਗਦੀਆਂ ਨੇ ਅੱਜ ਲਾਸਟ ਦਿਨ ਤੇ ਪੰਚਾਇਤ ਵੱਲੋਂ ਮੇਲਾ ਕਰਵਾਇਆ ਗਿਆ ਹੈ ਜਿਹਦੇ ਵਿੱਚ ਕੁੜੀਆਂ ਦੀ ਮੰਗ ਤੇ ਡੀਜੇ ਲਵਾਏ ਗਏ ਨੇ ਜੋ ਹਰ ਸਾਲ ਕੁੜੀਆਂ ਦੀ ਮੰਗ ਤੇ ਪਿਛਲੇ ਦਿਨ ਲਵਾਏ ਜਾਇਆ ਕਰਨਗੇ ਅਸੀਂ ਸਾਰੀ ಗ್ರಾಮ ਪੰਚਾਇਤ ਵੱਲੋਂ ਪਾਣੀ ਦਾ ਪ੍ਰਬੰਧ ਪੁਲਿਸ ਮੁਲਾਜ਼ਮ ਸਾਦਕੇ ਵਧੀਆ ਜਿੰਨੇ ਇੱਕ ਪ੍ਰਬੰਧ ਕਰ ਸਕੇ ਪੂਰਾ ਪ੍ਰਬੰਧ ਕਰੇ ਨੇ ਬਾਕੀ ਅੱਗੇ ਜੇ ਕੋਈ ਘਾਟਬਾਤ ਰਹਿ ਗਈ ਅਸੀਂ ਅੱਗੇ ਤੋਂ ਪੂਰੀ ਕਰਾਂਗੇ ਧੰਨਵਾਦ ਕੱਟਤਾ ਜੀ ਸਾਡੇ ਪਿੰਡ ਬਾਬਾ ਭਾਈ ਮੂਰचंद ਦੀ ਆਪਾਰ ਕਿਰਪਾ ਦਿਨੋ ਦਿਨ ਇਕੱਠ ਵੱਧਾ ਜਾ ਰਿਹਾ ਹੈ ਕੁੜੀਆਂ ਨੂੰ ਪਹਿਲਾਂ ਹੌਲੀ ਹੌਲੀ ਚੀਜ਼ਾਂ ਇਹ ਕੇਰਾ ਆਲੂਪ ਹੋ ਗਈਆਂ ਦੀਆਂ ਹੌਲੀ ਹੌਲੀ ਦੁਵਾਰੇ ਜਿਵੇਂ ਮਾਡਰਨ ਜਵਾਨ ਅੱਜ ਕੱਲ ਡੀਜੇ ਦਾ ਚੁੱਕਾ ਹੈ ਪਹਿਲਾਂ ਕੁੜੀਆਂ ਬੋਲੀਆਂ ਪਾ ਕੇ ਪਿੰਗਾ ਝੂਟ ਕੇ ਤੀਆਂ ਦਾ ਮਨੋਰੰਜਨ ਕਰਦੇ ਤੇ ਇਕੱਠੇ ਹੋ ਕੇ ਗੱਲਾਂ ਮਾਰਦੇ ਤੇ ਪੇਕੇ ਆ ਤੋ ਆ ਕੇ ਹੁਣ ਜਿਹੇ ਜੇ ਜਵਾਨੇ ਦੇ ਹਿਸਾਬ ਨਾਲ ਡੀਜੇ ਦਾ ਪ੍ਰਬੰਧ ਕਰਕੇ ਤਾਂ ਜੋ ਕੁੜੀਆਂ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ ਆਪ ਦੇ ਘਰੇ ਸੁਖੀ ਬਸਣ ਆਪ ਦੇ ਮਾਪਿਆਂ ਦਾ ਰੋਸ਼ਨ ਕਰ ਨਾ ਰੋਸ਼ਨ ਕਰ ਚਲੋ ਚਲੋ ਸਾਤੀਆਂ ਦੀਆਂ ਸਾਲ ਮੰਗਰੋ ਸਾਡੀ ਨਿੱਤ ਦੀ ਸਰਿੰਦਰ ਆਮੀਰ ਸਾਤੀਆਂ ਦੀਆਂ ਸਾਲ ਮੰਗਰੋ ਤੈਨੂੰ ਦਿਨ ਹਾਜ਼ਰ ਤਾਂ ਪਟੜੇ ਨੂੰ ਹੋਂਗਰ ਸੁਣੇ ਇਸ ਪਰਾਰੇ ਨੀ ਮਾਪੇ ਮੇਰੇ ਆਰੇ ਦਵਾਲੇ ਬੱਲੇ ਬਾਪੇ ਤਾਂ ਮੇਰੇ ਆਰੇ ਦਵਾਰੇ ਸੌਏ ਨਾ ਲਗਦੇ ਨੇੜੇ ਜੇ ਮੈਂ ਮਰ ਗਈ ਵੇ ਵਿਚ ਬੋਲੂਗੀ ਤੇਰੇ ਜੇ ਮੈਂ ਮਰ ਗਈ ਵੇ ਵਿਚ ਬੋਲੂਗੀ ਤੇਰੇ ਜੇ ਮੈਂ ਮਰ ਗਈ ਵੇ ਵਿਚ ਬੋਲੂਗੀ ਤੇਰੇ ਜੇ ਮੈਂ ਮਰ ਗਈ ਵੇ ਸਾਰੇ ਤਾਂ ਗੇੜੇ ਮੇਰੇ ਮਾ ਪਿਆਰੇ ਪਾਏ ਸਾਰੇ ਤਾਂ ਗੇੜੇ ਮੇਰੇ ਮਾ ਪਿਆਰੇ ਪਾਏ ਈ ਕੋਤ ਸਬੀਤrode ਕਰਦਾਣੀ ਜਦੋਂ ਰਤਾ ਤੇ ਲਾਦੇ ਨਾ ਨੇ ਕਰਦਾਣੀ ਜਦੋਂ ਰਤਾ ਤੇ ਲਾਦੇ ਨਾ ਦੇ ਕਰਦਾਣੀ ਸੁਖੂੰਧੀ ਆਚੜਾ ਕੇ ਮੁਕਾਟ કે ક્યાં ક્યાં બડા જલ પાણી બોલિંગ ચાલો કિસے દવા લે ડીસી લાગે કિસને નાડેગા ની મેરા માય આ وچ વેચਦਾ મંડી હે ગોલ પર ચણ કી કરਦਾ ગોલ ગપે વેચਦਾ ની ਛੋਟਾ ਮੋਟਾ ਪਿੰਡ ਦੇ ਵਿੱਚ ਕਿਵੇਂ ਚੱਲ ਰਿਹਾ ਸੀ ਮਾਹੌਲ ਤੇ ਅਸੀਂ ਥੋੜਾ ਮੋਟਾ ਜਿਵੇਂ ਲੇਡੀਜ਼ ਦੇ ਪ੍ਰੈਸ਼ਰ ਪੈ ਰਿਆ ਸੀ ਸਾਨੂੰ ਅਸੀਂ ਇਹ ਵੀ ਇੰਜੋਇਮੈਂਟ ਕਰ ਲਿਆ ਹਨਾ ਘਰਾਂ ਦੇ ਵਿੱਚੋਂ ਮਸਾ ਨਿਕਲ ਕੇ ਆਉਂਦੀਆਂ ਨੇ ਜੀ ਸਾਰਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਗਿਆ ਸਭ ਨੇ ਬੜੀਆ ਸਹਿਯੋਗ ਦਿੱਤਾ ਤੇ ਸਾਨੂੰ ਬਹੁਤ ਵਧੀਆ ਲੱਗਦਾ ਦਿੱਤੀ ਬੜੀ ਵਧੀਆ ਸੀ ਸੀਸੀ ਰਲ ਮਿਲ ਕੇ ਮਨਾਇਆ ਸਾਰਿਆਂ ਨੇ ਇਹ ਤਿਹਾਹਾਂ ਜੀ ਇੱਕ ਤੋਂ ਤੀਣ ਦਾ ਇੱਕ ਪ੍ਰਾਰਥਨਾ ਸਵੇਰ ਤਾਰ ਦੀ ਸ਼ੁਰੂਆਤ ਹੁੰਦੀ ਹੈ ਸਵੇਰ ਸਵੇਰ ਚਾਰ ਤੋਂ ਅੰਕਲੇ ਤੇ ਬਿੱਖੇ ਦੇ ਅੱਜ ਹੋ ਗਿਆ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਪੁਰਾਣਾ ਗਾਣਾ ਦਾਇਕਾ ਜਾਂ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਮੀ ਜੀ ਐਵੇਂ ਦੀ ਕੋਈ ਗੱਲ ਨਹੀਂ ਹੈਗੀ ਕਿਉਂਕਿ ਮੈਨੂੰ ਇਹ ਲੱਗ ਰਿਹਾ ਕਿ ਜਿਹੜਾ ਪੁਰਾਣਾ ਸੱਭਿਆਚਾਰ ਸੀ ਉਹ ਫੇਰ ਫੇਰ ਸਾਡੀਆਂ ਜਿਹੜੀਆਂ ਪੈਣਾ ਨੇ ਉਹ ਜੁੜਦੀਆਂ ਜਾ ਰਹੀਆਂ ਨੇ ਅਗਰ ਡੀਜ਼ਨ ਦੇ ਨੱਚਦੀਆਂ ਵੀ ਨਹੀਂ ਤਾਂ ਉਹ ਪੰਜਾਬੀ ਸੱਭਿਆਚਾਰਕ ਗਾਣਿਆਂ ਤੇ ਹੀ ਨੱਚਦੀਆਂ ਨੇ ਕੋਈ ਐਵੇਂ ਨਹੀਂ ਕਿ ਦੂਸਰੇ ਗਾਣਿਆਂ ਤੇ ਨੱਚਦੀਆਂ ਨੇ ਪਰ ਪੰਜਾਬੀ ਗਾਣਿਆਂ ਤੇ ਹੀ ਡਾਂਸ ਕਰ ਰਹੀਆਂ ਨੇ ਕਿਉਂਕਿ ਉਹ ਆਪਣੀ ਦਿਲ ਦੀ ਭਾਸ਼ਾ ਜਿਹੜੀ ਕੱਢ ਰਹੀਆਂ ਨੇ ਕੋਈ ਬੋਲੀਆਂ ਨਹੀਂ ਕੱਢ ਰਹੀ ਹੈ ਕੋਈ ਗਾਣੇ ਨਹੀਂ ਕੱਢ ਰਹੀ ਹੈ ਜੀ ਅੱਜ ਦੇ ਇੰਨੇ ਜ਼ਿਆਦਾ ਅਰਜੀ ਆਏ ਨੇ એનર્ਜੀ ਵੈਦੋ ਕਿ ਉਹ ਸਮਾਣੀ ਹੈਗਾ ਅੱਜ ਇਕੱਠੇ ਹੋ ਰਹੇ ਨੇ ਤੇ ਸਾਰੇ ਇਕੱਠੇ ਹੋਣੇ ਤੀਤ ਨੇ ਆ ਕੇ ਰਹਿਣਾ ਚਾਹੁੰਦੇ ਆ ਸਰ ਦੇਖੋ ਮੈਂ ਇਹ ਸੁਨੇਹਾ ਦੇਣਾ ਚਾਹੁੰਗੀ ਕਿ ਦੇਖੋ ਤੀਆਂ ਦਾ ਜਿਹੜਾ ਤਿਹਾਰ ਹੁੰਦਾ ਹੈ ਬਹਾਨੇ ਨਾਲ ਇਕੱਠੀ ਹੁੰਦੀਆਂ ਨੇ ਭੈਣਾ ਨਾ ਸਾਲ 'ਚ ਇੱਕ ਵਾਰ ਤਿਹਾਰ ਆਉਂਦਾ ਹੈ ਤੇ ਮਤਲਬ ਹਰੇਕ ਜਿਹੜੀ ਲੇਡੀਜ਼ ਅੱਜ ਕੱਲ ਹਰੇਕ ਆਪਦੀ ਕਬੀਲਦਾਰੀ ਚ ਰੁਚੀ ਹੋਈ ਹੈ ਇਹ ਇੱਕ ਸਾਨੂੰ ਬਹੁਤ ਨਹੀਂ ਹੁੰਦਾ ਮੌਕਾ ਹੁੰਦਾ ਇਕੱਠੇ ਹੋਣ ਦਾ ਜਿਹੜੀਆਂ ਕਿ ਆਪਣੇ ਦਿਲ ਦੀਆਂ ਭਾਵਨਾ ਨੂੰ ਜਗਰ ਕਰਦੀਆਂ ਨੇ ਬਾਹਰ ਨਹੀਂ ਹੁੰਦੀਆਂ ਹਾਂਜੀ ਬਹੁਤ ਵਜੇ ਤਿਆਰ ਲੱਗਿਆ ਸਾਨੂੰ ਸਾਡੀ ਪੂਰੀ ਪੰਚਾਇਤ ਦਾ ਤੇ ਸਾਡੀ ਭੈਣ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਜਿਨ੍ਹਾਂ ਨੇ ਇਹ ਪਰਾਲਾ ਕਰਿਆ ਜੀ ਅਸੀਂ ਜਿੱਦਨ ਵੀ ਮੈਂ ਵੀ ਵਿਆਹੀਆਂ 24 ਸਾਲ ਹੋ ਗਏ ਉਹਦੋਂ ਦਾ ਹਰ ਮੱਜ ਜਿਆਦਾ ਪਹਿਲੀ ਵਾਰ ਦੇਖਿਆ ਹਾਂਜੀ ਜਿਆਦਾ ਭਰਿਆ ਅੱਜ ਮੈਮ ਅੱਜ ਜਦੋਂ ਤੀਂ ਦੋ ਤਿਹਾਰ ਹੋ ਸੇ ਸਾਡੀ ਜੀ ਵਿੱਚ ਸਭ ਤੋਂ ਵੱਧ ਪੰਡਾ ਹੈ ਇਸੇ ਮਨਾਏ ਇਹ ਕੱਟ ਵੀ ਕਾਫੀ ਜਿਆਦਾ ਦਾ ਇੱਕ ਪ੍ਰਾਰਥਨਾ ਜਿਹੜਾ ਸੱਭਿਆਚਾਰ ਸੀ ਕਰਦੀ ਹੁੰਦਾ ਇਹ ਲੱਗਦੀ ਹੈ ਜੀ ਜੀ ਆਪਣਿਆਂ ਦੇ ਰਾਤੰਤੀ ਅੱਜ ਦੇ ਵਿੱਚ ਕੀ ਨਿਕਨ ਕਿੰਨਾ ਕੁ ਫਰਕ ਮਚਾਉਂਦਾ ਹੁੰਦਾ ਹਾਂ ਜੀ ਹਾਂ ਜੀ ਬੀਰ ਜੀ ਮੇਰਾ ਨਾਮ ਹਰਪਿਕਾ ਤੂਰੀ ਜਿੱਦਾਂ ਕਿ ਸੋਸ਼ਲ ਮੀਡੀਆ ਤੇ ਜਾਣਦੀ ਨੇ ਮੈਨੂੰ ਸਾਰੇ ਇਹ ਮੇਰਾ ਪਿੰਡ ਸ਼ਾਜਲੀਆ ਜਿਹੜੇ ਮੇਰੇ ਖਾਸ ਨਾਨਕੇ ਨੇ ਮੈਂ ਬਚਪਨ ਤੋਂ ਹੀ ਤੀਆਂ ਦਾ ਤਿਹਾਰ ਬਹੁਤ ਧੂਮ ਧਾਮ ਨਾਲ ਮਨਾਉਂਦੀ ਦੇਖਦੀ ਆ ਰਹੀਆਂ ਕੁੜੀਆਂ ਚਿੜੀਆਂ ਨੂੰ ਸਾਡੀਆਂ ਮਾਵਾ ਭੈਣਾਂ ਨੂੰ ਪਰ ਪਹਿਲਾਂ ਜਿਹੜਾ ਸੀਗਾ ਸਾਡੀਆਂ ਮਾਂ ਦਾਦੀਆਂ ਨਾਨੀਆਂ ਦੇ ਸਮਿਆਂ ਦਾ ਟਾਈਮ ਉਹ ਤਾਂ ਬਹੁਤ ਵਧੀਆ ਸੀਗਾ ਉਦੋਂ ਜਿਹੜੀਆਂ ਕੁੜੀਆਂ 치ੜੀਆਂ ਨੂੰ ਸਾਡੀਆਂ ਮਾਮਾ ਨੂੰ ਉਹ ਟੈਨਸ਼ਨ ਫਰੀ ਸੀਗੀਆਂ ਮਤਲਬ ਕਿ ਆਜ਼ਾਦ ਸੀਗੀਆਂ ਇੱਕ ਤਰ੍ਹਾਂ ਦੀ ਉਹਨਾਂ ਦੇ ਲਈ ਆਜ਼ਾਦੀ ਸੀਗੀ ਜਿਹੜਾ ਹੁਣ ਦਾ ਸਮਾਂ ਹੁਣ ਦਾ ਸਮਾਂ ਮਨਾਉਂਦੀ ਹੈ ਤਾਂ ਹੈਗੀਆਂ ਨੇ ਤਿਹਾਰ ਪਰ ਟੈਨਸ਼ਨ ਬਹੁਤ ਜ਼ਿਆਦੇ ਆ ਕਿਉਂਕਿ ਕਈ ਸੋਸ਼ਲ ਮੀਡੀਆ ਤੇ ਮੈਂ ਵਿਦਵਾਨ ਬੋਲਦੇ ਦੇਖੇ ਨੇ ਵੀ ਇਹ ਜਿਹੜੇ ਤੀਆਂ ਦਾ ਤਿਹਾਰ ਮਨਾਇਆ ਜਾਂਦਾ ਪਿੱਛੇ ਮੁਗਲਾ ਦੇ ਰਾਤ ਦੇ ਵਿੱਚ ਪੜ ਕੇ ਦੇਖੋ ਉਹ ਮੁਗਲਾ ਦਾ ਰਾਤ ਦਾ ਵੀ ਪਤਾ ਸਾਨੂੰ ਵੀ ਕੀ ਸੀਗਾ ਪਰ ਜਿਹੜਾ ਇਹ ਤੀਆਂ ਦਾ ਤਿਹਾਰਾ ਇਹ ਉਸ ਨਾਲੋਂ ਵੱਖਰੀ ਚੀਜ਼ ਆ ਕਿਉਂਕਿ ਸਾਡੀਆਂ ਮਾਮਾ ਭੈਣਾਂ ਦੇ ਕਰਜ਼ੇ ਇੰਨੇ ਕਿ ਸਿਰ ਛੜੇ ਪਏ ਨੇ ਕਿ ਰਾਤਾਂ ਨੂੰ ਇਹਨਾਂ ਨੂੰ ਨੀਂਦ ਨਹੀਂ ਆਉਂਦੀ 30-30 ਸਾਲ ਦੀਆਂ ਬੀਬੀਆਂ ਸਾਡੀਆਂ 50-50 ਸਾਲ ਦੀਆਂ ਲੱਗਣ ਲੱਗੀਆਂ ਕਿਉਂਕਿ ਜਿਹੜੀਆਂ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ ਉਹ ਟੈਨਸ਼ਨ ਦਿਮਾਗਾ ਉਹਨਾਂ ਦੇ ਕੰਨ ਨੱਕ ਵੀ ਨਹੀਂ ਰਹੇ ਹੈਗੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਾਨੂੰ ਵਾਅਦਾ ਕੀਤਾ ਸੀ ਇੱਕ 1000 ਰੁਪਇਆ ਵੀ ਸਾਨੂੰ ਮਤਲਬ ਕਿ 1000 ਰੁਪਏ ਦਵਾਂਗੇ ਬੀਬੀਆਂ ਭੈਣਾਂ ਨੂੰ ਉਹ ਅੱਜ ਤੱਕ 1000 ਰੁਪਏ ਸਾਡੇ ਖਾਤੇ 'ਚ ਨਹੀਂ ਆਇਆ ਤਿੰਨ ਸਾਲਾ ਮਤਲਬ ਕਿ 2.5-3 ਸਾਲਾ ਪੂਰੇ ਹੋ ਗਏ ਨੇ ਮੁੱਖ ਮੰਤਰੀ ਸਾਹਿਬ ਦੇ ਤੇ ਹੁਣ ਜਿਹੜਾ ਤੀਆਂ ਦਾ ਤਿਹਾਰ ਇਸ ਟਾਈਮ ਮਨਾਇਆ ਜਾ ਰਿਹਾ ਉਹ ਕੋਈ ਬਹੁਤੀ ਖੁਸ਼ੀ ਨਾਲ ਨਹੀਂ ਮਨਾਇਆ ਜਾ ਰਿਹਾ ਮਤਲਬ ਕਿ ਉਹ ਬਦਨਾਮ ਬਦਵਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਆ ਵੀ ਇੱਕ ਪੇਕੇ ਆਉਂਦੀਆਂ ਨੇ ਸਾਡੀਆਂ ਤੀਆਂ ਨੱਚਣ ਟੱਪਣਾ ਮਤਲਬ ਕਿ ਆਪਸ ਵਿੱਚ ਸਹੇਲੀਆਂ ਆਪਸ ਵਿੱਚ ਮਿਲਦੀਆਂ ਨੇ ਰਿਸ਼ਤੇਦਾਰੀਆਂ ਦੇ ਵਿੱਚ ਮਾਵਾ ਭੈਣਾ ਮਿਲਦੀਆਂ ਨੇ ਮਤਲਬ ਕਿ ਇਹ ਤੀਆਂ ਦਾ ਇੱਕ ਤਿਹਾਰ ਹੀ ਰਹਿ ਗਿਆ ਜਿੱਥੇ ਸਾਰੀਆਂ ਕੁੜੀਆਂ ਕਤਰੀਆਂ ਇਕੱਠੀਆਂ ਹੋ ਸਕਦੀਆਂ ਨੇ ਹੋਰ ਕੋਈ ਤਿਹਾਰ ਐਡਾ ਖਾਸ ਰਹਿਣਾ ਨਹੀਂ ਹੈਗਾ ਸਾਡੀਆਂ ਮਾਵਾ ਭੈਣਾਂ ਲਈ ਸੋ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਗੱਲ ਕਹੂੰਗੀ ਕਿ ਸਾਡੀਆਂ ਮਾਵਾ ਭੈਣਾਂ ਕਣੀ ਗੌਰ ਕੀਤੀ ਜਾਵੇ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬੰਦੇ ਦੇ ਸਰ ਕਰਜਾ ਨਹੀਂ ਹੈਗਾ ਔਰਤ ਦੇ ਸਰ ਕਰਜਾ ਹੋਗਾ 20000 ਕਰਜਾ ਕਿੰਨਾ ਕ 20000 30000 40000 50000 ਜੱ ਲੱਖ ਹੋਊਗਾ ਇਤੋਂ ਵੱਧ ਕੇ ਕਰਜਾ ਨਹੀਂ ਮਿਲਦਾ ਹੈਗਾ ਸੋ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ ਉਹ ਕੰਨ ਨੱਕ ਵੇਚ ਕੇ ਵੀ ਕਰਜਾ ਨਹੀਂ ਤਾਰ ਸਕੀਆਂ ਹੈਗੀਆਂ ਉਹ ਸਾਨੂੰ ਮਤਲਬ ਕਿ ਮੈਂ ਇਹੀ ਗੱਲ ਕਹਿਣਾ ਚਾਹੁੰਨੀ ਆ ਸਾਨੂੰ ਕੋਈ 1000 ਰੁਪਏ ਦੀ ਮਤਲਬ ਕਿ ਲੋੜ ਨਹੀਂ ਹੈਗੀ ਸਾਨੂੰ ਇੱਥੇ ਰੋਜ਼ਗਾਰ ਦੀ ਲੋੜ ਆ ਸਾਨੂੰ ਇੱਕ ਸਰਕਾਰੀ ਜਿਹੜਾ ਹੈਗਾ ਬੈਂਕਾਂ ਦੇ ਵਿੱਚ ਇਹੋ ਜੀ ਸਕੀਮ ਚਲਾਉਣ ਜਿਹੜਾ ਔਰਤਾਂ ਨੂੰ ਕਰਜ਼ਾ ਮਿਲ ਸਕੇ ਤੇ ਔਰਤਾਂ ਕੰਮ ਚਲਾ ਸਕਣ ਕੋਈ ਸਲਾਈ ਕਢਾਈ ਦਾ ਕੋਈ ਦੁਕਾਨਦਾਰੀ ਦਾ ਕੋਈ ਡੰਗਰ ਪਸ਼ੂ ਦਾ ਮਤਲਬ ਕਿ ਇਦਾਂ ਦਾ ਰੋਜ਼ਗਾਰ ਮਿਲਣਾ ਚਾਹੀਦਾ ਕੁਛ ਨਾ ਕੁਛ ਇਹਨਾਂ ਨੂੰ ਰਾਹਤ ਮਿਲੇ ਤੀਆਂ ਦੀ ਤੀਆਂ ਦੀ ਗੱਲ ਦੇਖੋ ਬਹੁਤ ਵਧੀਆ ਪੂਰੇ ਮਨਾਇਆਂ ਜਾਂਦੀਆਂ ਨੇ ਸ਼ਾਜ਼ਲੀ ਪਿੰਡ ਦੇ ਵਿੱਚ ਤੀਆਂ ਜੋ ਤੀਆਂ ਦੇ ਤਿਹਾਰਾ ਤੇ ਇਹੀ ਗੱਲ ਕਹਿਣਾ ਚਾਹੁੰਦੀ ਆ ਵੀ ਮਾਂ ਮਾਪੇਣਾ ਜਿਹੜੀਆਂ ਸਾਡੀਆਂ ਇਕੱਠੀਆਂ ਹੋਈਆਂ ਨੇ ਬਹੁਤ ਤੁੰਗ ਤਾਮਨਾ ਮਨਾਇਆ ਜਾਂਦਾ ਸੋ ਮੈਂ ਇੱਥੇ ਇਹੀ ਗੱਲ ਕਹਿਣਾ ਚਾਹੁੰਦੀ ਆ ਉਹਦੇ ਵੀੜੇ ਜਤੀਆਂ ਦਾ ਤਿਹਾਰ ਸੀਗਾ ਤੇ ਅੱਜ ਜਤੀਆਂ ਦਾ ਤਿਹਾਰ ਹੈ ਜਿੰਨਾ ਤੋਂ ਤੁਹਾਡੇ ਵੇਲੇ ਕਿਵੇਂ ਹੁੰਦਾ ਸੀਗਾ ਤੇ ਅੱਜ ਦਾ ਕਿਵੇਂ ਹੈ ਸਾਡੇ ਵੇਲੇ ਵੀ ਬਹੁਤ ਸੋਨਾ ਹੁੰਦਾ ਸੀ ਹਾਂਜੀ ਤੇ ਇਸ ਤਰ੍ਹਾਂ ਦਾ ਡੀਜੇ ਤਾਂ ਨਹੀਂ ਹੁੰਦਾ ਸੀਗਾ ਕੋਈ ਨਈਂ ਡੀਜੇ ਤਾਂ ਨਹੀਂ ਹੁੰਦਾ ਕੱਟ ਲੈ ਵਾਸੇ ਬਹੁਤ ਹੁੰਦਾ ਸੀਗਾ ਪਹਿਲਾਂ ਬਸ ਤਿਹਾਰ ਹੁੰਦਾ ਸੀ ਕੁੜੀਆਂ ਕਿੱਤਰੀ ਇਕੱਠੇ ਹੁੰਦੇ ਸੀਗੀਆਂ ਤੇ ਪੇਕੇ ਘਰੇ ਜਾਂਦੇ ਹਾਂ ਮਾਤਾ ਪਿਤਾ ਗੁਲਗਲੇ ਟਿੱਕ ਕਿੰਨਾ ਹੁੰਦੇ ਤੇ ਬਹੁਤ ਖੁਸ਼ੀਆਂ ਨਾਲ ਮਨਾਉਂਦੇ। ਚਲਦਾ ਸੀ ਜੇ 15 ਦਿਨ ਲਗਭਗ ਤਿੰਨ ਦਿਨ ਤਿਹਾਰ ਚਲਦਾ ਸੀ। ਹਾਂਜੀ। ਇੱਕ ਦਿਨ ਦੇ ਵਿੱਚ ਨਿਪਟ ਜਾਂਦਾ। ਨਹੀਂ ਜੀ ਸਤ ਨਹੀਂ ਲੱਗਦੇ ਵੈਸੇ ਦਤੀਆਂ। ਇੱਥੇ ਕਿੰਨੇ ਦਿਨ ਲੱਗਦੇ? ਇੱਥੇ ਸਤਰੀਨ ਭਰਦੀਆਂ ਨੇ ਕੋਈ ਆਂਦਾ ਕੋਈ ਨਹੀਂ ਹੁਣ ਤਾਂ ਕੱਟ ਗਿਆ ਵੈਸੇ। ਪਹਿਲਾਂ ਅੱਜ ਜ਼ਿਆਦਾ ਕੱਟ ਹੋਇਆ।